ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ, ਸਾਰਿਆਂ ਦਾ Punjabi Channel ਵਿੱਚ ਸਵਾਗਤ ਹੈ। ਨਵੀਆਂ ਖਬਰਾਂ ਨਿਕਲ ਕੇ ਆ ਰਹੀਆਂ ਨੇ ਕਿ ਦਿਲ ਨੂੰ ਹਿਲਾਉਣ ਵਾਲੀਆਂ ਨੇ, ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਕਿ ਦੁਨੀਆ ਵਿੱਚ ਚੱਲ ਕੀ ਰਿਹਾ। ਤੇ ਸਾਰੇ ਵੀਰਾਂ ਨੂੰ ਇੱਕ ਬੇਨਤੀ ਕਰੂੰਗਾ, ਜੇ ਕਿਸੇ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ। ਵੀਡੀਓ ਵਧੀਆ ਲੱਗੇ ਤਾਂ ਵੀਰੇ ਥੱਲੇ ਕਮੈਂਟ ਜ਼ਰੂਰ ਲਿਖਿਆ ਕਰੋ ਕਿ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਜਾਂ ਕੋਈ ਜਾਣਕਾਰੀ ਕਿਸੇ ਬਾਰੇ, ਤਾਂ ਕਮੈਂਟ ਚੰਗੀ ਜਾਂ ਕੋਈ ਵੀ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਜਾਂ ਪ੍ਰੋਬਲਮ ਆ, ਸਾਨੂੰ ਕਮੈਂਟ ਜ਼ਰੂਰ ਲਿਖਿਆ ਕਰੋ ਤਾਂ ਅਸੀਂ ਅੱਗੇ ਤੋਂ ਤੁਹਾਨੂੰ ਜਾਣਕਾਰੀ ਦੇ ਸਕੀਏ। ਤੇ ਵੀਰੋ, ਮੈਂ ਸਾਰਿਆਂ ਨੂੰ ਪਹਿਲਾਂ ਅਰਜ਼ ਕਰਨਾ ਚਾਹੁੰਦਾ ਕਿ ਜਿਹੜੇ ਵੀਰ ਇੰਡੀਆ 'ਚ ਬੈਠੇ ਰੋਜ਼ ਗੌਰਮੈਂਟਾਂ ਨੂੰ ਭੰਡਦੇ ਰਹਿੰਦੇ ਨੇ ਜਾਂ ਕਾਨੂੰਨ ਨੂੰ ਭੰਡਦੇ ਰਹਿੰਦੇ ਨੇ, ਖਾਸ ਕਰਕੇ ਉਹਨਾਂ ਵਾਸਤੇ ਆ, ਉਹ ਜ਼ਰੂਰ ਵੀਡੀਓ ਨੂੰ ਦੇਖਣ, ਉਹਨਾਂ ਨੂੰ ਜ਼ਰੂਰ ਦਿਖਾਇਆ ਕਰੋ ਜਿਹੜੇ ਇੰਡੀਆ 'ਚ ਬੈਠੇ ਵਿਹਲੇ ਬੈਠੇ ਵੀ ਭੰਡਦੇ ਰਹਿੰਦੇ ਨੇ ਜੀ ਦੇਸ਼ ਬੇਕਾਰ ਆ ਜਾਂ ਇਸ ਤਰ੍ਹਾਂ। ਗੱਲ ਕਰਦੇ ਆ ਅਮਰੀਕਾ ਦੇ ਵਿੱਚੋਂ, ਜਿਹੜਾ ਅੱਜ ਦੁਨੀਆ ਦੇ ਭਰ ਸਭ ਤੋਂ ਅਮੀਰ ਦੇਸ਼ ਮੰਨਿਆ ਜਾਂਦਾ ਅਮਰੀਕਾ, ਉਹਦੇ ਵਿੱਚ ਨਿੱਤ ਨਵੀਆਂ ਤੋਂ ਨਵੀਆਂ ਘਟਨਾ ਆ ਰਹੀਆਂ ਨੇ। ਤੇ ਇਹ ਅੱਜ ਦੀ ਖਬਰ ਆ ਜੋ ਕਿ ਮੈਨੀਸੋਟਾ ਦੇ ਵਿੱਚ ਹੋਈ ਆ। ਉੱਥੋਂ ਦੇ ਇੱਕ ਸਕੂਲੀ ਬੱਚੇ ਨੂੰ ਜੋ ਪੰਜ ਸਾਲ ਦਾ ਲਿਆਨ, ਉਹਦਾ ਪਿਓ ਸਕੂਲ ਦੇ ਵਿੱਚੋਂ ਲੈਣ ਜਾ ਰਿਹਾ ਸੀ, ਕਹਿ ਲਓ ਉਹਦਾ ਪਾਪਾ, ਬੱਚੇ ਦਾ ਪਿਓ ਸਕੂਲੋਂ ਲੈਣ ਜਾ ਰਿਹਾ ਸੀ ਬੱਚੇ ਨੂੰ, ਸਕੂਲੋਂ ਛੁੱਟੀ ਹੋਈ ਸੀ, ਪੰਜ ਸਾਲ ਦਾ ਜੋ ਲਿਆਨ ਆ। ਤੇ ਜਦੋਂ ਅੱਗੇ ਉਹ ਏਜੰਟ ਆਏ, ਇਮੀਗ੍ਰੇਸ਼ਨ ਆਫੀਸਰ, ਤਾਂ ਉਹਨਾਂ ਨੂੰ ਦੇਖ ਕੇ ਉਹ ਸਕੂਲ ਦੇ ਵਿੱਚੋਂ ਭੱਜ ਗਿਆ, ਉਹਨੂੰ ਬੱਚੇ ਨੂੰ ਲਿਆਂਦਾ ਹੋਇਆ। ਤਾਂ ਐਗਜ਼ਾਮਪਲ ਮੈਂ ਸਟਾਰਟਿੰਗ ਖਬਰ ਦੱਸਦਾ ਕਿ ਇਹ ਬੱਚਾ ਸਕੂਲ ਤੋਂ ਆ ਰਿਹਾ ਸੀਗਾ ਤੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਇਹ ਬੱਚੇ ਨੂੰ। ਤਾਂ ਮੌਕੇ ਦੇ ਉੱਤੇ ਜੋ ਆਮ ਲੋਕ ਖੜੇ ਸੀ ਉਹਨਾਂ ਨੇ ਵੀਡੀਓ ਬਣਾਈ ਕਿ ਇੱਕ ਪੰਜ ਸਾਲ ਦੇ ਬੱਚੇ ਨੂੰ ਗ੍ਰਿਫਤਾਰ ਕਰ ਰਹੇ ਨੇ, ਇਹਦੇ ਇਹ ਇਹ ਤੋਂ ਦੇਸ਼ ਨੂੰ ਕੀ ਖਤਰਾ ਹੋ ਸਕਦਾ ਜੋ ਪੰਜ ਸਾਲ ਦਾ ਮਾਸੂਮ ਬੱਚਾ ਗਾ। ਫਿਰ ਦੱਸਿਆ ਰਿਹਾ ਉਹ ਬੱਚੇ ਨੂੰ ਗ੍ਰਿਫਤਾਰ ਕਰਕੇ ਇਕੱਲੇ ਨੂੰ ਗੱਡੀ 'ਚ ਬਿਠਾਇਆ ਗਿਆ। ਤੇ ਉਸ ਤੋਂ ਬਾਅਦ ਗੌਰਮੈਂਟ ਨੂੰ ਕਾਫੀ ਸਵਾਲ ਕੀਤੇ ਗਏ, ਟਵੀਟ ਕੀਤੇ ਗਏ, ਕਹਿ ਲਓ ਵੀਡੀਓ ਵਾਇਰਲ ਹੋਈ ਕਿ ਜੀ ਇਹ ਧੱਕਾ ਹੋ ਰਿਹਾ ਜੋ ਬੱਚੇ ਨੂੰ ਤੁਸੀਂ ਇੱਕ ਪੰਜ ਸਾਲ ਦੇ ਬੱਚੇ ਨੂੰ ਤੁਸੀਂ ਫੜ ਕੇ ਗੱਡੀ ਦੇ ਵਿੱਚ ਬਿਠਾ ਰਹੇ ਹੋ, ਨਾ ਉਹਦੇ ਨਾਲ ਕੋਈ ਉਹਦੀ ਫੈਮਿਲੀ ਦਾ ਮੈਂਬਰ ਆ, ਤੇ ਉਹ ਬੱਚੇ ਨੂੰ ਇੱਕ ਢਾਲ ਬਣਾ ਰਹੇ ਹੋ। ਤੇ ਇੱਕ ਦੇਖਣ ਵਾਲੀ ਗੱਲ ਇਹ ਵੀ ਆ ਕਿ ਇੱਕ ਛੋਟੇ ਜਿਹੇ ਬੱਚੇ ਨੂੰ ਪੁਲਿਸ ਮੁਲਾਜ਼ਮ ਫੜਨ ਤਾਂ ਵਰਦੀ 'ਚ ਦੇਖ ਕੇ ਬੱਚਾ ਕਿੰਨਾ ਡਰੂਗਾ, ਉਹਦੇ ਉੱਤੇ ਮਨ ਦੇ ਉੱਤੇ ਕੀ ਬੀਤੂਗੀ, ਉਹ ਮੈਂਟਲੀ ਅਪਸੈਟ ਹੋਊਗਾ ਬੱਚਾ, ਉਹਦੇ ਮਨ ਦੇ ਉੱਤੇ ਕਿਉਂ ਡਰ ਪੈਦਾ ਹੋ ਜਾਊਗਾ। ਤੇ ਉਸ ਤੋਂ ਬਾਅਦ ਜਦੋਂ ਲੋਕਾਂ ਨੇ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ ਕਿ ਭਾਈ ਇੱਕ ਪੰਜ ਸਾਲ ਦੇ ਬੱਚੇ ਨੂੰ ਤੁਸੀਂ ਫੜ ਕੇ ਲੈ ਗਏ, ਇਹ ਤੋਂ ਕੀ ਦੇਸ਼ ਨੂੰ ਖਤਰਾ। ਉਸ ਤੋਂ ਬਾਅਦ ਅਫਸਰਾਂ ਦਾ ਜਦੋਂ ਵੀਡੀਓ ਜ਼ਿਆਦਾ ਵਾਇਰਲ ਹੋ ਗਈ ਤਾਂ ਬਿਆਨ ਆਏ ਅਫਸਰਾਂ ਦੇ ਕਿ ਜੀ ਅਸੀਂ ਬੱਚੇ ਨੂੰ ਨਹੀਂ ਫੜਿਆ, ਜਦੋਂ ਅਸੀਂ ਰੇਡ ਮਾਰਨ ਗਏ ਸਕੂਲ ਦੇ ਬਾਹਰ ਤਾਂ ਇਹਦੇ ਫਾਦਰ ਸੀ ਜੋ ਅਨਲੀਗਲੀ ਰਹਿ ਰਹੇ ਨੇ ਉਹ ਯੂ ਐਸ ਏ ਦੇ ਵਿੱਚ, ਤਾਂ ਅਸੀਂ ਇਹਦੇ ਪਿਓ ਨੂੰ ਫੜਨ ਗਏ ਸੀਗਾ। ਤਾਂ ਇਹਦਾ ਪਿਓ ਜਦੋਂ ਇਹ ਸਕੂਲ ਚੋਂ ਆ ਰਹੇ ਸੀ ਪਿਓ ਪੁੱਤ, ਤਾਂ ਉਹ ਆਪਦੇ ਬੱਚੇ ਨੂੰ ਛੱਡ ਕੇ ਭੱਜ ਗਿਆ ਨੰਗੇ ਪੈਰੀ। ਉਹਨਾਂ ਦਾ ਕਹਿਣਾ ਕਿ ਨੰਗੇ ਪੈਰੀ ਉਹ ਭੱਜ ਗਿਆ ਪੈਰੀ ਤੇ ਬੱਚਾ ਉੱਥੇ ਰਹਿ ਗਿਆ। ਤਾਂ ਅਸੀਂ ਬੱਚੇ ਨੂੰ ਫੜ ਕੇ ਗੱਡੀ ਦੇ ਵਿੱਚ ਬਿਠਾਇਆ ਤਾਂ ਇਹਨੂੰ ਇਹਦੇ ਘਰ ਲੈ ਕੇ ਗਏ। ਜਦੋਂ ਇਹਦੇ ਘਰ ਲੈ ਕੇ ਗਏ ਤਾਂ ਇਹਦੇ ਘਰ ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ।
ਉਹ ਕਹਿੰਦੇ ਜੀ ਇਹ ਸਾਡਾ ਬੱਚਾ ਨਹੀਂ ਹੈਗਾ। ਤਾਂ ਜਦੋਂ ਇਹ ਕਿਸੇ ਦਾ ਬੱਚਾ ਨਹੀਂ ਮੰਨੇ ਨਹੀਂ ਹੈਗੇ, ਤਾਂ ਸਾਨੂੰ ਮਜਬੂਰਨ ਗੱਡੀ ਦੇ ਵਿੱਚ ਬਿਠਾਉਣਾ ਪਿਆ, ਤਾਂ ਅਸੀਂ ਇਹਨੂੰ ਬਰਗਰ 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 ਕਿੰਗ ਲੈ ਕੇ ਗਏ, ਬਰਗਰ ਖਵਾ ਕੇ ਲਿਆਏ। ਉਹ ਇਸ ਤਰ੍ਹਾਂ ਦਾ ਬਿਆਨ ਦੇ ਰਹੇ ਨੇ। ਫਿਰ ਕਹਿੰਦੇ ਜੀ ਅਸੀਂ ਬੱਚਿਆਂ ਵਾਲੀ ਜਗ੍ਹਾ ਤੇ ਛੱਡਿਆ ਜਿੱਥੇ ਬੱਚੇ ਨੂੰ ਰੱਖਦੇ ਨੇ, ਆਪਾਂ ਕਹਿ ਲਓ ਚਿਲਡਰਨ ਕੇਅਰ ਦੇ ਵਿੱਚ। ਤਾਂ ਇਹਦਾ ਉਲਟ ਬਿਆਨ ਆ। ਉਹ ਕਹਿੰਦੇ ਜੀ ਇਦਾਂ ਦੀ ਕੋਈ ਗੱਲ ਨਹੀਂ, ਸਾਡਾ ਬੱਚਾ ਸਕੂਲ ਦੇ ਵਿੱਚੋਂ ਫੜਿਆ ਗਿਆ, ਸਕੂਲ ਦੇ ਵਿੱਚੋਂ ਫੜ ਕੇ ਉਹ ਸਾਨੂੰ ਫੜਨਾ ਚਾਹ ਰਹੇ ਨੇ ਜ਼ਬਰਦਸਤੀ ਢਾਲ ਬਣਾ ਕੇ, ਕਿਉਂ ਘਰੇ ਰੇਡ ਮਾਰਨਾ ਚਾਹ ਰਹੇ ਨੇ। ਤੇ ਉਹਨਾਂ ਦਾ ਇਹ ਬਿਆਨ ਆ। ਉਹ ਜਿਹੜੇ ਇਹਦੇ ਮਾਂ ਪਿਓ ਨੇ ਮੈਕਸੀਕੋ ਤੋਂ ਨੇ, ਮੈਕਸੀਕੋ ਦੇ ਵਿੱਚ ਦੋ ਹਜ਼ਾਰ ਚੌਵੀ ਤੋਂ ਬਾਰਡਰ ਕ੍ਰਾਸ ਕਰਕੇ ਆਏ ਸੀ, ਅਸਾਈਲਮ ਲਾਈ ਹੋਈ ਆ, ਪਰਮਿਟ ਹੈਗਾ, ਪਰ ਹੁਣ ਉਹ ਬੱਚਿਆਂ ਦੀ ਢਾਲ ਕਰ ਬਣਾ ਕੇ ਫੈਮਿਲੀ ਨੂੰ ਫੜਨਾ ਚਾਹ ਰਹੀ ਆ ਗੌਰਮੈਂਟ, ਲੋਕਾਂ ਦਾ ਇਹ ਮੰਨਣਾ ਗਾ। ਤੇ ਸਕੂਲ ਦੀ ਵੀ ਇੱਕ ਰਿਪੋਰਟ ਆਈ ਆ, ਸਕੂਲ ਦੇ ਮੁਲਾਜ਼ਮਾਂ ਨੇ ਦੱਸਿਆ ਕਿ ਜੀ ਇਹ ਕੁਝ ਦਿਨਾਂ ਦੇ ਵਿੱਚ ਚੌਥਾ ਬੱਚਾ ਜਿਹਨੂੰ ਇਹਨਾਂ ਨੇ ਅਰੈਸਟ ਕੀਤਾ, ਇਸ ਤੋਂ ਪਹਿਲਾਂ ਤਿੰਨ ਬੱਚੇ ਹੋਰ ਸੀਗੇ ਜਿਨ੍ਹਾਂ ਨੂੰ ਅਰੈਸਟ ਕਰਕੇ ਉਹਨਾਂ ਦੇ ਮਾਪਿਆਂ ਨੂੰ ਫੜਿਆ ਗਿਆ। ਹੁਣ ਤੁਸੀਂ ਇਹ ਸੋਚ ਲਓ ਵੀ ਜਿਹੜਾ ਯੂ ਐਸ ਏ ਦਾ ਮੰਨਿਆ ਸਭ ਤੋਂ ਕਹਿੰਦੇ ਨੇ ਸ਼ਾਂਤਮਈ ਦੇਸ਼ ਆ, ਕਾਨੂੰਨਾਂ ਦੇ ਕਹਿ ਲਓ ਕਾਨੂੰਨਾਂ ਦੇ ਤਹਿਤ ਚੱਲਦਾ, ਅੱਜ ਉੱਥੇ ਇੱਕ ਛੋਟੇ ਬੱਚੇ ਨੂੰ ਵੀ ਫੜ ਫੜ ਕੇ ਅਰੈਸਟ ਕਰ ਰਹੇ ਨੇ, ਉਹਨੂੰ ਆਪਦੇ ਮਾਪਿਓ ਫੜਨ ਦੇ ਪਿੱਛੇ ਢਾਲ ਬਣਾ ਰਹੇ ਨੇ। ਤਾਂ ਇੱਕ ਕਹਿ ਲਓ ਇਹ ਬਹੁਤ ਦੁਨੀਆ ਕਿੱਥੇ ਨੂੰ ਜਾ ਰਹੀ ਆ। ਉਸ ਤੋਂ ਬਾਅਦ ਇੱਕ ਨਵੀਂ ਖਬਰ ਇਹ ਆ ਕਿ ਯੂ ਐਸ ਏ ਦੇ ਵਿੱਚ ਅੱਜ ਹੀ ਇੱਕ ਬੰਦੇ ਨੂੰ ਗੋਲੀ ਮਾਰ ਕੇ, ਜੋ ਉੱਥੋਂ ਦਾ ਸਿਟੀਜ਼ਨ ਸੀਗਾ, ਗੋਰਾ ਸੀਗਾ, ਜਿਹਦਾ ਨਾਂ ਅਲੈਕਸ ਸੀਗਾ ਪੈਟਰੀ, ਉਹਨੂੰ ਗੋਲੀ ਮਾਰ ਕੇ ਏਜੰਟਾਂ ਵੱਲੋਂ ਇੱਕ ਕਹਿ ਲਓ ਮੌਕੇ ਤੇ ਮੌਤ ਹੋ ਗਈ ਗੋਲੀ ਮਾਰ ਕੇ। ਲੋਕਾਂ ਦਾ ਰੋਸ ਜਾਰੀ ਆ, ਲੋਕਾਂ ਨੇ ਧਰਨੇ ਦੇਣੇ ਸ਼ੁਰੂ ਕਰ ਦਿੱਤੇ ਆ। ਲੋਕਾਂ ਦੇ ਧਰਨੇ ਨਾਲ ਕੁਛ ਨਹੀਂ, ਉੱਥੋਂ ਦਾ ਲੋਕਲ ਗੌਰਮੈਂਟ ਕਹਿ ਰਹੀ ਆ ਕਿ ਭਾਈ Trump ਨੂੰ ਆਪਦੇ ਏਜੰਟਾਂ ਨੂੰ ਤੁਸੀਂ ਇੱਥੇ ਕੱਢੋ, ਸਾਡੇ ਸ਼ਹਿਰ ਦੇ ਵਿੱਚ ਮਾਹੌਲ ਖਰਾਬ ਕਰ ਦਿੱਤਾ ਕਿ ਜੀ ਨਿੱਤ ਗੋਲੀਆਂ ਦੀਆਂ ਗੱਲਾਂ ਆਉਣ ਲੱਗ ਗਈਆਂ। ਪਰ Trump ਦਾ ਉੱਤੋਂ ਬਿਆਨ ਆਇਆ ਕਿ ਜੀ ਇਹ ਉੱਥੋਂ ਦਾ ਜਿਹੜਾ ਲੋਕਲ ਗਵਰਨਰ ਆ ਇਹ ਭੜਕਾ ਰਿਹਾ ਲੋਕਾਂ ਨੂੰ, ਇਹਦੇ ਖਿਲਾਫ ਮੈਂ ਕਾਰਵਾਈ ਕਰੂੰਗਾ। ਪਰ ਦੇਖਿਆ ਅਸਲ ਵੀਰੋ, ਤੁਹਾਨੂੰ ਪਤਾ ਹੀ ਆ, ਤੁਸੀਂ ਨਿਊਜ਼ ਦੇਖਦੇ ਹੋ ਕਿ ਅਮਰੀਕਾ ਦੇ ਵਿੱਚ ਨਿੱਤ ਗੋਲੀਬਾਰੀ ਦਾ ਹਾਲ ਚੱਲ ਰਿਹਾ, ਹਰ ਰੋਜ਼ ਗੋਲੀਆਂ ਚੱਲਦੀਆਂ ਨੇ। ਹੁਣ ਤਾਂ ਪੰਜ ਸਾਲ ਦੇ ਜਵਾਕ ਨੂੰ ਵੀ ਨਹੀਂ ਬਖਸ਼ਣ ਦੇ ਰਹੇ ਹੋ, ਪੰਜ ਸਾਲ ਦੇ ਜਵਾਕ ਨੂੰ ਵੀ ਚੱਕ ਲੈਂਦੇ ਨੇ। ਇਸ ਤੋਂ ਵੱਡੀ ਦੁਰਘਟਨਾ ਕੀ ਹੋਊਗੀ? ਇਹ ਕੋਈ ਕਾਨੂੰਨ ਦੀ ਪਾਲਣਾ ਨਹੀਂ, ਧੱਕੇਸ਼ਾਹੀ ਕਹਿ ਸਕਦੇ ਹਾਂ, ਧੱਕੇਸ਼ਾਹੀ ਰਾਜਪਾਟ ਕਹਿ ਸਕਦੇ ਹਾਂ। ਪਰ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖੋਗੇ ਵੀਰੋ, ਹਲੇ ਹੋਰ ਕੰਮ ਭਖਣਾ, ਇਹ ਹਲੇ ਹੋਰ ਬੇਅਦਬੀਆਂ ਹੋਣੀਆਂ ਨੇ, ਲੋਕਾਂ ਨਾਲ ਧੱਕਾ ਹੋਣਾਗਾ। ਤੇ ਜਿਹੜੇ ਇੰਡੀਆ 'ਚ ਬੈਠੇ ਇਹ ਕਹਿ ਦਿੰਦੇ ਆ ਜੀ ਉਰੇ ਤਾਂ ਦੇਸ਼ ਦਾ ਮਾਹੌਲ ਖਰਾਬ ਆ, ਆਹ ਖਰਾਬ ਆ, ਧੱਕੇ ਨਾਲ ਇਹ ਹੋਇਆ। ਤੁਸੀਂ ਉਹ ਬਾਹਰਲੇ ਦੇਸ਼ਾਂ ਦੇ ਹਾਲਾਤ ਦੇਖੋ ਕਿ ਧੱਕੇ ਨਾਲ ਗੋਲੀਆਂ ਮਾਰ ਰਹੇ ਨੇ, ਕੋਈ ਗੁੰਡਿਆਂ ਦੇ ਜਾਂ ਗੈਂਗਸਟਰਾਂ ਦੇ ਗੋਲੀਆਂ ਨਹੀਂ ਮਾਰ ਰਹੇ, ਆਮ ਲੋਕਾਂ ਦੇ। ਪਿਛਲੇ ਦਿਨੀ ਦੇਖਿਆ ਤੁਸੀਂ ਇੱਕ ਲੇਡੀ ਜੀ ਨੂੰ, ਕਈ ਲੇਡੀ, ਇੱਕ ਲੇਡੀਜ਼ ਨੂੰ ਮਾਰ ਦਿੱਤਾ, ਹੋਰ ਦੁਰਘਟਨਾ ਹੋਈਆਂ। ਆਏ ਦਿਨੋਂ ਦੁਰਘਟਨਾ ਦਿਖਦੀਆਂ ਨੇ ਕਿ ਮੌਤਾਂ ਹੋ ਰਹੀਆਂ ਨੇ। ਜਿਹੜੇ ਲੋਕ ਮਾਸੂਮ ਮੌਤ ਲੋਕ ਨੇ ਜਾਂ ਕਹਿ ਲਓ ਕੰਮ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਉਹਨਾਂ ਨੂੰ ਵੀ ਚੱਕਿਆ ਜਾ ਰਿਹਾ, ਗੋਲੀ ਵੀ ਮਾਰ ਰਹੀ ਮਾਰੀ ਜਾ ਰਹੀ ਆ। ਜਿਹੜੇ ਬੰਦਿਆਂ ਨੇ ਕੁਝ ਕੀਤਾ ਹੀ ਨਹੀਂ ਨਜਾਇਜ਼, ਉਹਨਾਂ ਨੂੰ ਚੱਕ ਚੱਕ ਕੇ ਪਰਚੇ ਪਾ ਰਹੇ ਨੇ, ਜੇਲ੍ਹਾਂ 'ਚ ਸੁੱਟ ਰਹੇ ਨੇ। ਵੀਰੋ, ਅੱਜ ਦੇ ਟਾਈਮ 'ਚ ਹਰ ਦੇਸ਼ ਦਾ ਮਾਹੌਲ ਦਿਨੋਂ ਦਿਨ ਖਰਾਬ ਹੁੰਦਾ ਜਾਂਦਾ। ਇੱਕ ਕਹਿ ਲਓ ਉੱਥੇ ਗੌਰਮੈਂਟ ਨਹੀਂ ਹੁਜ ਰਾਜ ਪਾਠ ਲੱਗਣੇ ਸ਼ੁਰੂ ਹੋ ਜਾਣੇ ਆਉਣ ਵਾਲੇ ਸਮੇਂ ਦੇ ਵਿੱਚ, ਰਾਜਾ ਵਾਂਗੂ, ਜਿਹਦਾ ਜ਼ੋਰ, ਜਿਹਦੀ ਲਾਠੀ ਉਸ ਦਾ ਜ਼ੋਰ। ਤਾਂ ਇੱਕ ਇਹਨਾਂ ਨੇ ਕਬਜ਼ਾ ਕਰ ਲੈਣਾ ਆਉਣ ਵਾਲੇ ਸਮੇਂ ਦੇ ਵਿੱਚ, ਸ਼ਾਇਦ ਗੌਰਮੈਂਟਾਂ ਨੇ ਕੀ ਰਾਜ ਪਾਠ ਹੀ ਬਣਾ ਦੇਣਾ। ਤਾਂ ਇਹ ਦਿਨੋਂ ਦਿਨ ਮਾਹੌਲ ਵਿਗੜਦੇ ਜਾਂਦੇ ਨੇ। ਖਾਸ ਵੀਡੀਓ ਉਹਨਾਂ ਲਈ ਸੀ ਜਿਹੜੇ ਇੰਡੀਆ ਬਹਿ ਕੇ ਇਹ ਗੱਲ ਕਹਿੰਦੇ ਨੇ ਜੀ ਇੰਡੀਆ ਦੇ ਹਾਲਾਤ ਮਾੜੇ ਨੇ, ਇੰਡੀਆ 'ਚ ਆਹ ਗਾ, ਇੰਡੀਆ 'ਚ ਰੂਲ ਵਧੀਆ ਨਹੀਂ। ਜੇ ਤੁਸੀਂ ਬਾਹਰ ਹੋ, ਇੰਡੀਆ 'ਚ ਬਹਿ ਕੇ ਤੁਸੀਂ ਮੌਜਾਂ ਕਰਦੇ ਹੋ, ਬੈਠੇ ਮੰਜੇ ਤੇ ਰੋਟੀ ਖਾਂਦੇ ਹੋ ਬੈੱਡਾਂ ਤੇ, ਜੇ ਤੁਸੀਂ ਬਾਹਰ ਹੋ ਤਾਂ ਇੱਕ ਦਿਨ ਵਿਹਲੇ ਨਹੀਂ ਰਹਿ ਸਕਦੇ, ਤੁਹਾਨੂੰ ਹਰ ਰੋਜ਼ ਦਿਹਾੜੀ ਕਰਨੀ ਪਊਗੀ। ਵੀਰੋ, ਕੱਲਾ ਇੰਡੀਆ ਦੇਸ਼ ਹੀ ਆ ਆਪਣੇ ਦੇਸ਼ਾਂ ਦੇ ਵਿੱਚੋਂ ਕਿ ਜਿੱਥੇ ਵਿਹਲੇ ਬਹਿ ਕੇ ਵੀ ਰੋਟੀ ਮਿਲ ਜਾਂਦੀ ਹੈ। ਹਾਲਾਤ ਹੋਰ ਦੇਸ਼ਾਂ ਦੇ ਬਹੁਤ ਬੱਤਰ ਨੇ। ਇੱਥੇ ਨਸ਼ਾ ਵੀ ਆਮ ਵਿਕਦਾ ਤੇ ਹਾਲਾਤ ਵੀ ਬੱਤਰ ਨੇ। ਲੋਕ ਰੋਡਾਂ ਤੇ ਸੌਂਦੇ ਵੀ ਨੇ ਬਰਫ਼ ਦੇ ਵਿੱਚ, ਜਿਨ੍ਹਾਂ ਕੋਲ ਘਰ-ਬਾਰ ਨਹੀਂ ਹੈਗੇ। ਇਹ ਨਾ ਸੋਚੋ ਕਿ ਇੱਥੋਂ ਦੇ ਲੋਕ ਵੀ ਸਾਰਿਆਂ ਕੋਲ ਘਰ-ਬਾਰ ਨੇ। ਬਹੁਤ ਸਾਰੇ ਲੋਕ ਇੱਦਾਂ ਦੇ ਨੇ ਜਿੱਥੇ ਘਰ-ਬਾਰ ਨਹੀਂ ਹੈਗੇ, ਲੋਕ ਸੜਕਾਂ ਤੇ ਕੰਬਲ ਡੇਗ ਕੇ ਸੌਂ ਜਾਂਦੇ ਨੇ। ਉਹਨਾਂ ਦੇ ਹਾਲਾਤ ਕਹਿ ਲਓ ਨਰਕ ਤੋਂ ਵੀ ਬੁਰੇ ਹਾਲਾਤ ਨੇ। ਜੇ ਕਿਤੇ ਉਹਨਾਂ ਦੀ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੇ, ਨੈੱਟ ਦੇ ਵਿੱਚ ਹਜ਼ਾਰਾਂ ਵੀਡੀਓ ਨੇ, ਤੁਸੀਂ ਸਰਚ ਮਾਰ ਲਿਓ ਕਿ ਉੱਥੇ ਨਸ਼ੇੜੀਆਂ ਦੇ ਹਾਲਾਤ ਕੀ ਨੇ। ਲੋਕਾਂ ਦੇ ਸੜਕਾਂ ਦੇ ਉੱਤੇ ਹਜ਼ਾਰਾਂ ਬੰਦੇ ਰੋਡਾਂ ਤੇ ਸੁੱਤੇ ਪਏ ਹੁੰਦੇ ਨੇ। ਨਸ਼ੇੜੀਆਂ ਦੇ ਅਲੱਗ ਇਲਾਕੇ ਨੇ, ਜਿਨ੍ਹਾਂ ਕੋਲੇ ਘਰ ਨਹੀਂ, ਮੈਂਟਲੀ ਡਿਪਰੈਸ਼ਨ 'ਚ ਆ ਕੇ ਨਸ਼ਾ ਕਰਨ ਲੱਗ ਜਾਂਦੇ ਨੇ ਤੇ ਇੱਥੇ ਨਸ਼ਾ ਆਮ ਮਿਲਦਾ। ਤੇ ਵੀਰੋ, ਅਗਲੀ ਵੀਡੀਓ 'ਚ ਫਿਰ ਮਿਲਦੇ ਹਾਂ ਨਵੀਂ ਖਬਰ ਲੈ ਕੇ। ਸਤਿ ਸ਼੍ਰੀ ਅਕਾਲ ਜੀ।